ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਕੁੜਮ ਆਏ ਕੁੜਮਾਈ ਲੈ ਕੇ, ਆਦਿ ਪੁਰਖ ਪ੍ਰਭ ਢੋਅ ਢੁਕਾਇਆ। ਜਨਮ ਜਨਮ ਦੇ ਵਿਛੜੇ ਮਿਲ ਪਏ, ਪੂਰਨ ਸਤਿਗੁਰ ਮੇਲ ਕਰਾਇਆ। ਜਿਵੇਂ ਲੋੜ ਕਿਨਾਰਿਆਂ ਦੀ ਹੈ ਨਹਿਰ ਤੇ ਦਰਿਆਵਾਂ ਤਾਈਂ, ਲੋੜ ਜਿਵੇਂ ਤਰਤੀਬ ਦੀ ਹੁੰਦੀ ਸ਼ਹਿਰਾਂ ਤੇ ਗਰਾਵਾਂ ਤਾਈਂ, ਲੋੜ ਜਿਵੇਂ ਪਿਆਰਾਂ ਦੀ ਹੁੰਦੀ ਬੱਚਿਆਂ ਬਿਰਧ ਜਵਾਨਾਂ ਤਾਈਂ, ਲੋੜ ਜਿਵੇਂ ਖੁਸ਼ੀਆਂ ਦੀ ਹੁੰਦੀ ਨਿਰਧਨ ਤੇ ਧਨਵਾਨਾਂ ਤਾਈਂ। ਸੰਤ ਜਨਾਂ ਨੂੰ ਲੋੜ ਜਿਸ ਤਰ੍ਹਾਂ ਈਸ਼ਵਰ ਦੇ ਖੁਮਾਰਾਂ ਦੀ ਹੈ, ਸ਼ਬਦ ਗੁਰੂ ਸੰਗ ਆਦਿ ਪੁਰਖ ਤੇ ਰਹਿੰਦੀ ਲੋੜ ਦੀਦਾਰਾਂ ਦੀ ਹੈ। ਲੋੜ ਜਿਸ ਤਰ੍ਹਾਂ ਗ੍ਰਹਿਸਤੀਆਂ ਤਾਈਂ ਸਾਕਾਂ ਰਿਸ਼ਤੇਦਾਰਾਂ ਦੀ ਹੈ, ਸ਼ਾਦੀਆਂ ਗਮੀਆਂ ਦੁੱਖ ਸੁੱਖ ਵੇਲੇ ਲੋੜ ਜਿਵੇਂ ਪਰਿਵਾਰਾਂ ਦੀ ਹੈ। ਵਿਆਹ ਛੁਹਾਰੇ ਕੁੜਮਾਚਾਰੀਆ ਜਗਤ ਰਚਾਉਂਦਾ ਲੀਲਾ ਹੈ। ਜੋੜ ਜੋੜਦਾ ਈਸ਼ਵਰ ਅਰਸ਼ੀ, ਮਾਂ ਪਿਓ ਸਿਰਫ ਵਸੀਲਾ ਹੈ। ਰਸਮਾਂ ਤੇ ਰਿਵਾਜ ਸਦੀਵੀਂ ਬਖਸ਼ੇ ਗਏ ਵਰਦਾਨ ਉਵੇਂ। ਆਦਿ ਕਵੀ ਤ੍ਰੈਕਾਲਦਰਸ਼ੀ ਬੱਧਾ ਆਪ ਵਿਧਾਨ ਜਿਵੇਂ। ਪਿਛਲੇ ਜਨਮ ਦੇ ਕਰਮ ਪੁਰਾਣੇ ਇਸ ਜਨਮ ਵਿੱਚ ਭੋਗ ਰਿਹਾ ਹੈ। ਜੋ ਕੁਝ ਬੀਜਿਆ ਹੱਥੀਂ ਆਪਣੀ ਚੁਗ ਇੱਥੇ ਉਹ ਚੋਗ ਰਿਹਾ ਹੈ। ਜਗਤ ਪਿਤਾ ਬ੍ਰਹਮੰਡ ਦਾ ਮਾਲਕ ਆਦਿ ਪੁਰਖ ਪਿਆ ਚੋਜ ਕਰੇ। ਜੋ ਨਾ ਆਵੇ ਸਮਝ ਕਿਸੇ ਨੂੰ ਚਮਤਕਾਰ ਪ੍ਰਭ ਰੋਜ਼ ਕਰੇ। ਆਪ ਖਿਡਾਰੀ ਆਪ ਖਿਡਾਉਣਾ ਪਲ ਪਲ ਐਸਾ ਖੇਲ ਕਰੇ। ਜਿਸ ਦੇ ਭਾਗ ਜਗਾਉਣੇ ਉਸ ਦਾ ਸੰਤ ਜਨਾਂ ਸੰਗ ਮੇਲ ਕਰੇ। ਸ਼ਬਦ ਗੁਰੂ ਦੀ ਮਹਿਮਾ ਨਿਆਰੀ ਇਹ ਵੇਦਾਂ ਫਰਮਾਇਆ ਹੈ। ਰਿਸ਼ੀਆਂ ਗੁਰੂਆਂ ਅਵਤਾਰਾਂ ਨੇ ਸ਼ਬਦੋ ਈਸ਼ਵਰ ਪਾਇਆ ਹੈ। ਸ਼ਬਦ ਗੁਰੂ ਜੇ ਪੂਰਨ ਮਿਲ ਜਾਏ ਬੰਦਾ ਬ੍ਰਹਮ ਦੀ ਜੋਤ ਬਣੇ। ਆਦਿ ਪੁਰਖ ਦੀ ਬਣੇ ਆਤਮਾ ਰੱਬ ਦੀ ਸ਼ਬਦ ਸਰੋਤ ਬਣੇ। ਸ਼ਬਦ ਗੁਰੂ ਸੰਗ ਸੁਰਤ ਜੋੜ ਕੇ ਜਦ ਪੂਰਨ ਸੰਤ ਸਮਾਧੀ ਲਾਵੈ, ਕਰੇ ਜਗਤ ਪਰਦਖਣਾ ਉਸ ਦੀ, ਬ੍ਰਹਮੰਡ ਉਸ ਦੀ ਮਹਿਮਾ ਗਾਵੇ। ਧੀ ਦਾ ਦਾਨ ਮਹਾਨ ਜਗ ਹੈ, ਇਹ ਆਦਿ ਸਮੇਂ ਰਿਸ਼ੀਆਂ ਫਰਮਾਇਆ। ਉਸ ਅਨੁਸਾਰ ਇਹ ਆਦਿ ਸਮੇਂ ਤੋਂ ਜਗਤ ਗ੍ਰਹਿਸਤੀ ਮੰਨਦਾ ਆਇਆ। ਵਿਆਹ ਤੋਂ ਪਹਿਲਾਂ ਸ਼ਗਨ ਛੁਹਾਰੇ ਆਦਿ ਸਮੇਂ ਤੋਂ ਰਸਮਾਂ ਬਣੀਆਂ। ਗ੍ਰਹਿਸਤ ਬਾਗ ਰਹੇ ਹਰਿਆ ਭਰਿਆ, ਰੱਬ ਬਖਸ਼ੇ ਪਿਆਰਾਂ ਦੀਆਂ ਕਣੀਆਂ। ਸੂਰਜ ਚੜ੍ਹਨੋਂ ਪਹਿਲਾਂ ਜਿਵੇਂ ਸੂਰਜ ਆਪਣੀ ਲਾਲੀ ਵੰਡਦਾ ਏ, ਫਲ ਲੱਗਣ ਤੋਂ ਪਹਿਲਾਂ ਜਿਵੇਂ ਬੂਰ ਰੁੱਖਾਂ ਦਾ ਮਹਿਕਾ ਵੰਡਦਾ ਏ, ਇਸੇ ਤਰ੍ਹਾਂ ਵਿਆਹ ਤੋਂ ਪਹਿਲਾਂ ਸ਼ਗਨ ਛੁਹਾਰੇ ਪੈਂਦੇ ਆਏ। ਆਦਿ ਕਵੀ ਨੇ ਗ੍ਰਹਿਸਤੀਆਂ ਖਾਤਰ ਜੋ ਰੱਬੀ ਰਸਮ ਰਿਵਾਜ ਬਣਾਏ, ਧੀ ਨੂੰ ਘਰ ਵਿੱਚ ਰੱਖ ਨਹੀਂ ਸਕਿਆ ਸ਼ਹਿਨਸ਼ਾਹ ਨਿਰਧਨ ਅਵਤਾਰ। ਇਹ ਬੰਧਨ ਪ੍ਰਕਿਰਤੀ ਦਾ ਹੈ, ਇਹ ਆਦਿ ਪੁਰਖ ਦਾ ਚਮਤਕਾਰ।
ਮਾਂ ਦੀ ਨਿੱਕੀ ਕੁੱਖ ਦੇ ਅੰਦਰ ਧੀ ਦਾ ਗੁਜ਼ਾਰਾ ਹੋ ਜਾਂਦਾ ਹੈ, ਪਰ ਰਹਿਣਾ ਪਿਓ ਦੇ ਮਹਿਲਾਂ ਅੰਦਰ ਧੀ ਲਈ ਭਾਰਾ ਹੋ ਜਾਂਦਾ ਹੈ। ਦੁਨੀਆ ਭਰ ਦੇ ਹਰ ਗ੍ਰਹਿਸਤੀ ਨੂੰ ਦਿਲ ਨਾਲ ਦਿਲ ਵਟਾਉਣਾ ਪੈਂਦਾ। ਧੀ ਨੂੰ ਦੇ ਕੇ ਪੁੱਤ ਪਰਾਇਆ ਆਪਣਾ ਪੁੱਤ ਬਣਾਉਣਾ ਪੈਂਦਾ। ਧੀ ਨੂੰ ਪੁੱਟ ਕੇ ਵਾਂਗ ਪਨੀਰੀ ਇੱਕ ਥਾਂ ਤੋਂ ਦੂਜੇ ਥਾਂ ਤੇ ਲਾਉਣਾ ਪੈਂਦਾ। ਇਹ ਰਿਸ਼ੀਆਂ ਨੇ ਰੀਤ ਚਲਾਈ, ਇਸ ਨੂੰ ਤੋੜ ਚੜ੍ਹਾਉਣਾ ਪੈਂਦਾ। ਗੰਢਣ ਦੇ ਲਈ ਖੂਨ ਦੇ ਰਿਸ਼ਤੇ ਜੱਗ ਵਿੱਚ ਸਾਂਝ ਬਣਾਉਣੀ ਪੈਂਦੀ। ਪਿਆਰ ਧੁਰਾ ਹੈ ਮਾਨਵਤਾ ਦਾ, ਇਹ ਜੀਵਨ ਜੋਤ ਜਗਾਉਣੀ ਪੈਂਦੀ। ਪਰ ਸਾਧੂ ਸੰਤ ਫਕੀਰ ਤੇ ਜੋਗੀ ਆਪ ਸਦਾ ਲਈ ਧੂਣੀਆਂ ਤਪਦੇ। ਜਗਤ ਜਲੰਦੇ ਭਿਆਨਕ ਦੇ ਲਈ ਜਾਪ ਸਦਾ ਭਗਵਾਨ ਦਾ ਜਪਦੇ। ਰਹਿ ਕੇ ਸਦਾ ਆਪ ਬ੍ਰਹਮਚਾਰੀ, ਇਹ ਕੁੱਲ ਜੀਵ ਬ੍ਰਹਮ ਦੇ ਬੁੱਤ ਸਮਝਦੇ। ਜਗਤ ਬਾਗ ਦੇ ਕੁੱਲ ਫੁੱਲ ਕਲੀਆਂ ਆਪਣੇ ਧੀਆ ਪੁੱਤ ਸਮਝਦੇ। ਧੰਨ ਧੰਨ ਸਤਿਗੁਰੂ ਗਿਆਨਨਾਥ ਜੀ, ਜੋ ਪ੍ਰਤੱਖ ਈਸ਼ਵਰੀ ਜੋਤ, ਵਾਲਮੀਕ ਭਗਵਾਨ ਪ੍ਰਭੂ ਦੀ ਦੁਨੀਆ ਨੂੰ ਬਖਸ਼ ਰਹੇ ਸਰੋਤ। ਤ੍ਰੈਲੋਕੀ ਦੀਆਂ ਜਿੰਦੀਆਂ ਦਾਤਾ ਭਗਤ ਮੰਗਣ ਜੋ ਸ਼ਰਧਾ ਨਾਲ, ਪੂਰਨ ਸਤਿਗੁਰ ਬਖਸ਼ੀ ਜਾਂਦੇ, ਜਾਣੀ ਜਾਣ ਸਦਾ ਅੰਗਪਾਲ।